ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੁਆ ਤੁਹਾਡੇ ਸਾਰਿਆਂ ਲਈ ਕਿ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋ, ਸਭ ਦੇ ਘਰ ਵਿੱਚ ਸੁੱਖ ਸ਼ਾਂਤੀ ਹੋਵੇ। ਦੋਸਤੋ, ਤੁਸੀਂ ਸਾਰੇ ਜਣੇ ਕਾਫੀ ਦਿਨ ਤੋਂ ਕਮੈਂਟ ਕਰ ਰਹੇ ਹੋ ਕਿ ਸਿੱਧਰੀ ਕੁੜੀ ਦੇ ਵਿਆਹ ਦਾ ਨੈਕਸਟ ਪਾਰਟ ਕਿਉਂ ਨਹੀਂ ਆ ਰਿਹਾ, ਜਲਦੀ ਲੈ ਕੇ ਆਓ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ ਕਿ ਆਹ ਮਹੀਨਾ ਮੇਰੇ ਲਈ ਬਹੁਤ ਹੀ ਮੰਦਭਾਗਾ। ਇਸ ਮਹੀਨੇ ਦੇ ਵਿੱਚ ਹਰ ਸਾਲ ਮੈਨੂੰ ਕੋਈ ਨਾ ਕੋਈ ਦੁੱਖ ਤਕਲੀਫ ਆਉਂਦਾ ਹੀ ਆਉਂਦਾ। ਪਹਿਲਾਂ ਤਾਂ ਦੋਸਤੋ, ਮੈਂ ਆਪਣੇ ਭਰਾ ਦੇ ਨਾਲ ਜੂਝਦਾ ਰਿਹਾ, ਉਸ ਨੂੰ ਕਾਲਾ ਪੀਲੀਆ ਹੋ ਗਿਆ ਸੀ, ਜੋ ਕਾਫੀ ਟਾਈਮ, ਕਾਫੀ ਦਿਨ ਮੈਂ ਹਸਪਤਾਲ ਦੇ ਵਿੱਚ ਦਾਖਲ ਰੱਖਿਆ। ਤੁਸੀਂ ਸਾਰੇ ਜਣਿਆਂ ਨੇ ਦੁਆਵਾਂ ਕੀਤੀਆਂ, ਮੈਂ ਪੋਸਟ ਵੀ ਪਾਈ ਸੀ, ਜਿਸ ਪੋਸਟ ਤੇ ਤੁਸੀਂ ਬਹੁਤ ਸਾਰੀਆਂ ਦੁਆਵਾਂ ਭੇਜੀਆਂ ਕਿ ਮੇਰਾ ਭਰਾ ਜਲਦੀ ਠੀਕ ਹੋ ਕੇ ਘਰ ਵੀ ਆਪਣੇ ਪਰਿਵਾਰ ਦੇ ਵਿੱਚ ਬੈਠਦਾ ਹੋ ਗਿਆ। ਬਟ ਪਤਾ ਨਹੀਂ ਕਿਉਂ ਪਰਮਾਤਮਾ ਨੂੰ ਸਾਡੀਆਂ ਖੁਸ਼ੀਆਂ ਇਸ ਮਹੀਨੇ ਦੇ ਵਿੱਚ ਬਰਦਾਸ਼ਤ ਨਹੀਂ ਹੁੰਦੀਆਂ। ਚਲੋ, ਉਹਦੀ ਕਿਰਪਾ ਵਾਹਿਗੁਰੂ ਦੀ, ਉਹਦੀ ਰਹਿਮਤ ਆ, ਉਹਦੀ ਰਜ਼ਾ, ਜਿਵੇਂ ਰਜ਼ਾ ਦੇ ਵਿੱਚ ਰੱਖਦਾ ਆਪਾਂ ਰਵਾਂਗੇ। ਤੇ ਉਸ ਤੋਂ ਬਾਅਦ ਮੇਰਾ ਭਾਣਜਾ ਜੋ 20-22 ਸਾਲ ਦਾ ਸੀ, ਉਹਦਾ ਦੇਹਾਂਤ ਹੋ ਗਿਆ, ਜਿਹਦੇ ਨਾਲ ਸਾਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਬਣੀ ਰਹੀ ਆ। ਬਹੁਤ ਮਨ ਉਦਾਸ ਆ, ਦੁਖੀ ਵੀ ਆ ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਸਿਹਤ ਵੀ ਕੁਝ ਠੀਕ ਨਹੀਂ। ਕਾਫੀ ਦਿਨ ਤੋਂ ਮੈਂ ਕੋਸ਼ਿਸ਼ ਕਰ ਰਿਹਾ ਪੋਸਟ ਪਾਉਣ ਦੀ ਕਿ ਤੁਹਾਡੇ ਨਾਲ ਸ਼ੇਅਰ ਕਰਦਾ, ਬਟ ਫਿਰ ਵੀ ਹਿੰਮਤ ਨਹੀਂ ਹੋ ਰਹੀ ਸੀ। ਚਲੋ, ਸਾਰੇ ਤੁਸੀਂ ਕਮੈਂਟ ਕਰਦੇ ਹੋ, ਉਸ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦੇ ਰਹੇ ਹੋ, ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੀ ਉਸ ਸੀਰੀਜ਼ ਨੂੰ ਬਹੁਤ ਜ਼ਿਆਦਾ ਬਾਖੂਬੀ ਪਿਆਰ ਦੇ ਰਹੇ ਹੋ। ਸੋ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਮੈਂ ਉਸ ਭਾਣੇ ਨੂੰ, ਜਿਹੜੀ ਮੇਰੀ ਸ਼ਾਂਤੀ ਨੂੰ, ਮੇਰੀ ਮਨ ਨੂੰ, ਉਹ ਵਾਹਿਗੁਰੂ ਦਾ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ੇ ਮਾਲਕ, ਤੇ ਜਲਦੀ ਤੋਂ ਮੈਂ ਫਿਰ ਤੋਂ ਐਕਟਿਵ ਹੋ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਸਕਾਂ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਉਸ ਸੀਰੀਜ਼ ਨੂੰ ਆਪਾਂ ਅੱਗੇ ਜ਼ਰੂਰ ਲੈ ਕੇ ਆਵਾਂਗੇ, ਵਧਾ ਕੇ ਲੈ ਕੇ ਆਵਾਂਗੇ। ਜਿੰਨੇ ਕੁ ਪਾਰਟ ਮੈਂ ਸ਼ੂਟ ਕੀਤੇ ਹੋਏ ਸੀ ਇਸ ਘਟਨਾ ਤੋਂ ਪਹਿਲਾਂ, ਉਹ ਤੁਹਾਡੇ ਮੈਂ ਸਾਰਿਆਂ ਨਾਲ ਸ਼ੇਅਰ ਕਰ ਚੁੱਕਿਆ, ਸਾਂਝੇ ਕਰ ਚੁੱਕਿਆ। ਤੇ ਐਵੇਂ ਹੀ ਤੁਸੀਂ ਪਿਆਰ ਸਤਿਕਾਰ ਬਣਾਈ ਰੱਖਿਓ ਦੋਸਤੋ, ਤੇ ਤੁਹਾਡਾ ਐਂਟਰਟੇਨਮੈਂਟ ਮੈਂ ਜ਼ਰੂਰ ਕਰਾਂਗਾ। ਗੱਲ ਉਹ ਕਹਿੰਦੇ ਨਾ ਕਿ ਹੱਸਦਿਆਂ ਦੇ ਚਿਹਰੇ ਬਹੁਤ ਦੁਖੀ ਹੁੰਦੇ ਨੇ, ਉਹੀ ਗੱਲ ਸਾਬਤ ਹੋ ਗਈ ਕਿ ਦੂਜਿਆਂ ਨੂੰ ਹਸਾਉਣ ਵਾਲੇ ਖੁਦ ਵੀ ਬਹੁਤ ਦੁਖੀ ਹੁੰਦੇ ਨੇ। ਤੇ ਜਿਹੜੀ ਇਹ ਘਟਨਾ ਮੇਰੇ ਨਾਲ ਵਾਪਰੀ ਹੈ ਨਾ ਦੋਸਤੋ, ਦਿਲੋਂ ਝੰਜੋੜ ਕੇ ਰੱਖਤਾ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ ਮੇਰਾ ਭਾਣਜਾ ਸੀ ਜਿਹੜਾ। ਮੇਰੀ ਸਿਸਟਰ ਉਹ ਬਜ਼ੁਰਗ ਹੋ ਗਏ ਤੇ ਦੋ ਭੈਣਾਂ ਸੀ, ਭੈਣਾਂ ਹੈਗੀਆਂ ਨੇ, ਜਿਹਦਾ ਇਕੱਲਾ ਭਰਾ ਸੀ, ਉਹ ਰੱਬ ਨੂੰ ਪਿਆਰਾ ਹੋ ਗਿਆ। ਚਲੋ, ਮਾਲਕ ਦੀ ਰਜ਼ਾ, ਜਿਵੇਂ ਜਿਹੜੀ ਰਜ਼ਾ ਵਿੱਚ ਰੱਖੇ ਮਾਲਕ, ਉਹ ਰਹਿਣਾ ਪੈਂਦਾ। ਬਟ ਐਡਾ ਵੱਡਾ ਭਾਣਾ ਮੰਨਣਾ ਬਹੁਤ ਔਖਾ ਲੱਗਦਾ, ਜਿਸ ਕਰਕੇ ਮੈਂ ਸ਼ੂਟ ਨਹੀਂ ਰੱਖ ਪਾਇਆ ਉਸ ਸੀਰੀਜ਼ ਨੂੰ ਅੱਗੇ, ਕਿਉਂਕਿ ਲਿਖਣੇ ਪੈਂਦੇ ਆ ਪੰਚ, ਲਿਖਣੇ ਪੈਂਦੇ ਕਮੇਡੀ, ਜਿਵੇਂ ਕਹਿੰਦਾ ਕਿ ਕਿਸੇ ਨੂੰ ਹਸਾਉਣਾ ਬਹੁਤ ਵੱਡੀ ਗੱਲ ਹੈ, ਦੁਖੀ ਤਾਂ ਜਿਹਨੂੰ ਮਰਜ਼ੀ ਕਰ ਦਿਓ, ਪਰ ਕਿਸੇ ਨੂੰ ਹਸਾਉਣਾ ਬਹੁਤ ਵੱਡੀ ਗੱਲ ਹੈ। ਉਸ ਸੀਰੀਜ਼ ਨੂੰ ਅੱਗੇ ਲਿਖਣ ਦੀ ਮੇਰੇ 'ਚ ਫਿਲਹਾਲ ਹਿੰਮਤ ਨਹੀਂ ਹੋ ਰਹੀ ਵੀ ਕਿਵੇਂ ਪੰਚ ਲਿਖਾਂ, ਕਿਵੇਂ ਹਸਾਵਾਂ, ਕਿਉਂਕਿ ਖੁਦ ਮੈਂ ਦੁਖੀ ਹਾਂ, ਹਜੇ ਤੁਹਾਨੂੰ ਕੀ ਹਸਾਵਾਂ ਮੈਂ। ਬਸ ਇਹੀ ਦੁਆ ਕਰਦਾ ਕਿ ਤੁਸੀਂ ਸਾਰੇ ਜਣੇ ਮੇਰੇ ਨਾਲ ਜੁੜੇ ਰਹੋ। ਇਸ ਸੀਰੀਜ਼ ਨੂੰ ਅੱਗੇ ਮੈਂ ਜ਼ਰੂਰ ਲੈ ਕੇ ਆਉਂਗਾ, ਤੁਹਾਡਾ ਸਭ ਦਾ ਮਨੋਰੰਜਨ ਜ਼ਰੂਰ ਕਰੂੰਗਾ। ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਜੋ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਐਵੇਂ ਪਿਆਰ ਸਤਿਕਾਰ ਬਣਾਈ ਰੱਖਣਾ ਮੇਰੇ ਨਾਲ। ਤੁਹਾਡਾ ਆਪਣਾ Jaanu Bhaini ਵਾਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।